ਗੁੱਡ ਮਾਰਨਿੰਗ ਫਰੈਂਡਸ, ਬਹੁਤ ਲੋਕਾਂ ਦੇ ਸਵਾਲ ਆ ਰਹੇ ਸੀ, ਡਾਕਟਰ ਸਾਹਿਬ, ਕੋਈ ਅਜਿਹੀ ਦਵਾਈ ਤਿਆਰ ਕਰੋ ਕਮਜ਼ੋਰੀ ਵਾਸਤੇ, ਕਿਉਂਕਿ ਸੋਨਾ ਭਸਮ, ਚਾਂਦੀ ਭਸਮ, ਸ਼ਿਲਾਜੀਤ ਇਹ ਬਹੁਤ ਦਵਾਈਆਂ ਮਹਿੰਗੀਆਂ ਵਾ ਅਤੇ ਇਹਨਾਂ ਦੇ ਸਾਈਡ ਇਫੈਕਟ ਵੀ ਹੋ ਜਾਂਦੇ ਆ ਦਵਾਈਆਂ ਗਰਮ ਹੋਣ ਕਰਕੇ। ਕੋਈ ਅਜਿਹੀ ਹੋਮੋਪੈਥਿਕ ਦਵਾਈ ਤਿਆਰ ਕਰੋ ਜਿਸ ਦੀ ਤਸੀਰ ਵੀ ਨੋਰਮਲ ਹੋਵੇ, ਜਿਸ ਦੇ ਰਿਜ਼ਲਟ ਵੀ ਬਹੁਤ ਵਧੀਆ ਹੋਣ। ਸੋ ਤਿੰਨ ਸੈੱਟ ਤਿਆਰ ਕੀਤੇ ਆ। ਅਗਰ ਤੁਹਾਨੂੰ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਸਮੱਸਿਆ ਵਾ, ਇਰੈਕਟਾਈਲ ਡਿਸਫੰਕਸ਼ਨ ਦੀ ਸਮੱਸਿਆ ਵਾ, ਐਜੋਸਪਰਮੀ ਦੀ ਸਮੱਸਿਆ ਵਾ, ਅਗਰ ਟਾਈਮਿੰਗ ਬਹੁਤ ਜ਼ਿਆਦਾ ਘੱਟ ਆ, ਉਸ ਦੀ ਕੀਮਤ 700 ਰੁਪਈਆ ਵਾ। ਅਗਰ ਫੀਲਿੰਗ ਬਿਲਕੁਲ ਨਹੀਂ ਆ ਰਹੀ, ਉਸ ਦੀ ਕੀਮਤ 700 ਰੁਪਈਆ। ਅਗਰ ਸਪਰਮ ਬਹੁਤ ਜ਼ਿਆਦਾ ਵੀਕ ਆ, ਸਪਰਮ ਵਿੱਚ ਜਿਹੜੇ ਐਜੋਸਪਰਮੀ ਸਮੱਸਿਆ ਵਾ, ਵਿਚਲੇ ਜੀਅ ਮਰੇ ਹੋਏ ਆ, ਜੋ ਬਿਲਕੁਲ ਨਹੀਂ ਦਵਾਈ ਖਾ ਕੇ ਠੀਕ ਹੋ ਰਹੇ, ਉਸ ਦੀ ਕੀਮਤ 700 ਰੁਪਈਆ। ਨਾਲ ਇਹਨਾਂ ਦੇ ਇੱਕ ਇੱਕ ਹੋਮੋਪੈਥਿਕ ਦਵਾਈ ਆ ਅਤੇ ਨਾਲ ਇਹਨਾਂ ਦਾ ਇੱਕ ਆਇਲ ਤਿਆਰ ਕੀਤਾ ਵਾ ਆਪਾਂ। ਅਗਰ ਨਸਾਂ ਕਮਜ਼ੋਰ ਕਰਕੇ ਸਮੱਸਿਆ ਆ ਰਹੀ ਆ, ਜਿਵੇਂ ਕਹਿ ਦਈਏ ਵੀ ਸਰੀਰ ਅੰਦਰ ਕੁਝ ਕੁ ਚੀਜ਼ਾਂ ਦੀ ਕਮੀ ਹੁੰਦੀ ਹੈ, ਜਿਵੇਂ ਅਰਕ, ਤਿੰਨ ਤਰ੍ਹਾਂ ਦੇ ਅਰਕ ਤਿਆਰ ਕੀਤੇ ਆ, ਜਿਵੇਂ ਇਸ ਵਿੱਚ ਅਸ਼ਵਗੰਧਾ, ਡਮਿਆਨਾ, ਅਲਫਾ ਅਲਫਾ ਔਲਾ, ਜੁਹੈਨੀਅਮ, alpha alpha titanium, sulphur, zinc, vitamin A, B, E ਤੇ ਕੈਲਸ਼ੀਅਮ ਤੇ ਆਇਰਨ ਦਾ ਤੇ ਪੋਟਾਸ਼ੀਅਮ ਦਾ ਮਿਸ਼ਰਣ ਆ, ਕਿਉਂਕਿ ਸਰੀਰ ਅੰਦਰ ਕਿਸੇ ਨਾ ਕਿਸੇ ਕਮੀ ਕਰਕੇ ਇਹ ਸਮੱਸਿਆ ਆਉਂਦੀ ਆ। ਇਹ ਜੇ ਅਰਕ ਆ, ਇਹਨਾਂ ਕਮੀਆਂ ਨੂੰ ਦੂਰ ਕਰਨਗੇ। ਜਿਹੜੀ ਹੋਮੋਪੈਥਿਕ ਦਵਾਈ ਦੇ ਤਿੰਨ ਸੈੱਟ ਆ, ਇਹ ਅਗਰ ਕਿਸੇ ਸ਼ੂਗਰ ਕਰਕੇ ਆ, ਥਾਇਰਾਇਡ ਕਰਕੇ ਆ, ਕਮਰ ਦਰਦ ਕਰਕੇ ਆ, ਸੁਜਾਕ ਕਰਕੇ ਆ, ਆਲਸੀ ਕਰਕੇ ਆ, ਡਰ ਕਰਕੇ ਆ, ਐਂਗਜ਼ਾਇਟੀ ਕਰਕੇ ਆ, ਘਬਰਾਹਟ ਕਰਕੇ ਆ, IBS ਕਰਕੇ ਆ, ਹਸਤ ਮੈਥੁਨ ਕਰਕੇ ਆ, ਸਰੀਰ ਅੰਦਰ ਕਿਸੇ ਚੀਜ਼ ਦੀ ਘਾਟ ਆ, ਜਿਵੇਂ ਕਈ ਦਾ ਸਾਈਜ਼ ਆ ਸੁੰਗੜ ਕੇ ਛੋਟਾ ਰਹਿ ਜਾਂਦਾ ਵਾ, ਲਿੰਗ 'ਚ ਅਕੜਾਅ ਬਿਲਕੁਲ ਨਹੀਂ ਆਉਂਦੀ, ਵੀਰਜ ਬਹੁਤ ਜ਼ਿਆਦਾ ਪਤਲਾ ਹੋ ਗਿਆ ਵਾ, ਸਪਰਮ ਧਾਂਤ ਪੈਂਦੀ ਆ ਜਾਂ ਮਾਸਟਰਬੇਸ਼ਨ ਕਰਕੇ ਸਮੱਸਿਆ ਬਹੁਤ ਆਉਂਦੀ ਆ, ਜਾਂ ਕਿ ਜੀ ਸਪਰਮ ਬਿਲਕੁਲ ਨਹੀਂ ਬਣਦੇ ਜਾਂ ਸਪਰਮ ਬਹੁਤ ਜ਼ਿਆਦਾ ਦੁਰਬਲ ਹੁੰਦੇ ਆ, ਪਤਲੇ ਹੁੰਦੇ ਆ, ਕਮਜ਼ੋਰ ਹੁੰਦੇ ਆ ਜਾਂ ਮਰੇ ਹੁੰਦੇ ਆ, ਜੋ ਰਿਪੋਰਟਸ ਵਿੱਚ ਆਉਂਦੇ ਆ, ਨਹੀਂ ਵੱਧ ਰਹੇ। ਸੋ ਇੱਕ ਦੀ ਕੀਮਤ 700 ਰੁਪਈਆ, ਦੂਜੇ ਦੀ ਕੀਮਤ 700 ਰੁਪਈਆ, ਤਿੰਨਾਂ ਦੀ ਕੀਮਤ 2100 ਰੁਪਈਆ ਵਾ। ਅਗਰ ਤੁਹਾਨੂੰ ਕਮਜ਼ੋਰੀ ਆ, ਇਰੈਕਸ਼ਨ ਨਹੀਂ ਆ ਰਿਹਾ, ਇਹ ਇਸ ਅਰਕ ਦੀ ਤੇ ਹੋਮੋਪੈਥਿਕ ਦਵਾਈ ਦੀ ਕੀਮਤ ਆ ਤੇ ਨਾਲ ਆਇਲ ਦੀ ਕੀਮਤ 700 ਰੁਪਈਆ। ਅਗਰ ਤੁਹਾਨੂੰ ਟਾਈਮਿੰਗ ਦੀ ਕਮੀ ਆ, ਟਾਈਮਿੰਗ ਤੁਹਾਡਾ ਬਹੁਤ ਜ਼ਿਆਦਾ ਲੋ ਆ, ਨਹੀਂ ਲੱਗਦਾ, ਇਹਦੀ ਕੀਮਤ ਵੀ 700 ਰੁਪਈਆ। ਅਗਰ ਤੁਹਾਡੇ ਸਪਰਮ ਬਹੁਤ ਜ਼ਿਆਦਾ ਵੀਕ ਆ, ਰਿਪੋਰਟਸ ਵਿੱਚ ਆ ਰਹੇ ਆ, ਜੋ ਵਿੱਚ ਸਪਰਮ ਵਿਚਲੇ ਜੀ ਆ, ਉਹਦੀ ਕੀਮਤ ਵੀ 700 ਰੁਪਈਆ ਵਾ। ਸੋ ਇਹ ਤਿੰਨ ਸੈੱਟ ਤਿਆਰ ਕੀਤੇ ਆ। ਅਗਰ ਤੁਹਾਨੂੰ ਕੋਈ ਸਮੱਸਿਆ ਹੈਗੀ ਆ, ਤੁਸੀਂ 90568 05768 ਤੇ ਕਾਲ ਕਰ ਸਕਦੇ ਹੋ। ਅਗਰ ਇਰੈਕਸ਼ਨ ਦੀ ਕਮੀ ਆ, ਉਸ ਦੀ ਦਵਾਈ ਕੁਝ ਹੋਰ ਹਿਸਾਬ ਨਾਲ ਤਿਆਰ ਹੋਣੀ ਆ। ਅਗਰ ਟਾਈਮਿੰਗ ਦੀ ਸਮੱਸਿਆ ਵਾ, ਉਸ ਦੀ ਦਵਾਈ ਕੁਝ ਹੋਰ ਹਿਸਾਬ ਨਾਲ ਤਿਆਰ ਹੋਣੀ ਆ। ਅਗਰ ਐਜੋਸਪਰਮੀ ਸਮੱਸਿਆ ਵਾ, ਉਹਦੀ ਦਵਾਈ ਕੁਝ ਹੋਰ ਹਿਸਾਬ ਨਾਲ ਤਿਆਰ ਹੋਣੀ ਆ। ਸਾਰੀ ਕੇਸ ਕਾਉਂਸਲਿੰਗ ਕਰਕੇ, ਸਾਰੀ ਹਿਸਟਰੀ ਸਮਝ ਕੇ, ਪੁਰਾਣੇ ਰੋਗਾਂ ਨੂੰ ਸਮਝ ਕੇ ਫਿਰ ਕੋਈ ਦਵਾਈ ਤਿਆਰ ਕੀਤੀ ਜਾਂਦੀ ਆ। ਤੁਹਾਡੇ ਮਾਈਂਡ ਦੇ ਵਿਜ਼ਨ ਸਮਝ ਕੇ ਦਵਾਈ ਲਗਾਤਾਰ 2-3 ਮਹੀਨੇ, 4 ਮਹੀਨੇ ਦਵਾਈ ਲਗਾਤਾਰ ਖਾਣੀ ਪੈਂਦੀ ਆ। ਇਸ ਦਵਾਈ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਗਾ। 3-4 ਮਹੀਨੇ ਦਵਾਈ ਖਾ ਕੇ ਜੋ ਪ੍ਰੀਮੈਚੁਰ ਇਜੈਕੂਲੇਸ਼ਨ ਦੀ ਸਮੱਸਿਆ ਵਾ, ਟਾਈਮਿੰਗ ਦੀ ਸਮੱਸਿਆ ਵਾ, ਇਹ ਜਿਹੜੀ ਸਮੱਸਿਆ ਵਾ, ਇਹ ਪਰਮਾਨੈਂਟ ਕਿਉਰ ਹੋ ਜਾਂਦੀ ਆ ਹੋਮੋਪੈਥਿਕ ਦਵਾਈਆਂ ਨਾਲ, ਅਗਰ ਸਹੀ ਸਹੀ ਢੰਗ ਨਾਲ ਦਵਾਈ ਦਿੱਤੀ ਜਾਵੇ ਤਾਂ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।